ਇੱਕ ਤੇ ਵਿਸ਼ਵਾਸ ਹੀ ਨਹੀਂ ਕੀਤਾ, ਇਹਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਸਾਡੀ ਡਿਊਟੀ ਲੱਗੀ। ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਮੱਥਾ ਵੀ ਟੇਕਦੇ ਹਾਂ, ਪਰ ਕਹਿੰਦੇ ਆ ਜਿਹੜਾ ਕਰੀਰ ਵਾਲਾ ਬਾਬਾ ਵੱਡਾ ਹੀ, ਜਿਹੜੀ ਕਬਰ ਬਣਾਈ ਨਾ ਕਰੀਰ ਤੇ, ਉਹ ਬਾਬਾ ਵੱਡਾ, ਉੱਥੇ ਬੈਠਾ ਸਮੈਕੀਆ, ਉਹਦਾ ਨਾਮ ਟੋਡੂ ਮੱਲ। ਤੇ ਜਿੰਨਾ ਉਸ ਮਹੀਨੇ ਬਾਅਦ ਇਹ 25 ਹਾੜ ਨੂੰ ਆਪਾਂ ਮੇਲੇ ਬੂਝੇ ਕਰਾਉਂਦੇ ਨੇ, 25 ਹਾੜ ਨੂੰ ਕਣਕ ਨਵੀਂ ਨਵੀਂ ਆਈ ਹੁੰਦੀ ਹੈ ਨਾ, ਜਿੰਨੇ ਕਬਰਾਂ ਦੇ ਮੇਲੇ 25 ਹਾੜ ਨੂੰ ਲੱਗਦੇ ਨੇ, ਪਤਾ ਨਹੀਂ ਜਿਹਨੇ ਨਹੀਂ ਕੀਤਾ। ਬਾਬਾ ਸ਼ੱਬੂ ਸ਼ਾਹ ਗੱਦੀ ਨਸ਼ੀਨ ਘਰੋਂ ਨਿਕਲਿਆ ਖਾਨਾ ਬਦੋਸ਼ ਤੇ ਥੱਲੇ ਬੋਰੀ ਵਿਛੀ, ਤੇ ਆਪਾਂ ਕਹਿੰਦੇ ਬਾਬਾ ਸ਼ੱਬੂ ਸ਼ਾਹ, ਤੇ ਸਾਡਾ ਭਾਈਚਾਰਾ ਲੈਣਾ ਲਾ ਕੇ ਫੋਟੋ ਲਵਾਉਂਦਾ। ਬਾਬੇ ਸ਼ੱਬੂ ਸ਼ਾਹ ਨੇ ਕਿੱਕਰ ਸ਼ਾਹ ਬਾਬੇ ਦੀ ਚਾਦਰ ਢਲਾਈ, ਉਹ ਤੁਹਾਡਾ ਬੇੜਾ ਗਰਕ ਹੋ ਜਾਏ। ਕਬਰਾਂ ਤੇ ਚਾਦਰ ਚੜਾਉਂਦੇ ਹੋ। ਅਸੀਂ ਗੁਰੂ ਕੇ ਸਿੱਖ ਹਾਂ। ਬਾਜਾਂ ਵਾਲੇ ਦੇ ਬੋਲ ਨੇ ਜਾਗਤ ਜੋਤ, ਆ ਜੇ ਜਾਗਦੀ ਜੋਤ। ਇਹਨੂੰ ਕਿਉਂ ਕਹਿੰਦੇ? ਆਪਾਂ ਅਖੰਡ ਪਾਠ ਕਰਦੇ ਆ ਨਾ, ਪੰਜ ਅਖੰਡ ਪਾਠੀ ਹੁੰਦੇ ਨੇ, ਉਹ ਆਰਾਮ ਕਰਦੇ ਹਨ, ਇਸ਼ਨਾਨ ਕਰਦੇ ਨੇ, ਸੌਂਦੇ ਨੇ। ਤੇ ਜੇ ਕਿਤੇ 2.5 ਘੰਟੇ ਰੌਲ ਲਾਉਣੀ ਪਵੇ ਤੇ ਕਹਿੰਦਾ ਭਰਾਵਾ ਚੰਗਾ ਕੀਤਾ ਟਾਈਮ ਨਾਲ ਆ ਗਿਆ, ਨਹੀਂ ਤੇ ਮੈਂ ਤਾਂ ਡਿੱਗ ਪੈਣ ਲੱਗਾ ਸਾਂ। 2.5 ਘੰਟੇ ਪਾਠ ਰੌਲ ਨਹੀਂ ਲੱਗਦੀ। ਲੇਕਿਨ ਕਦੇ ਗੁਰੂ ਨੇ ਆਖਿਆ ਵੀ ਮੈਨੂੰ ਨੀਂਦ ਆਈ, ਮੈਂ ਥੱਕ ਗਿਆ? ਸਤਿਗੁਰ ਜਾਗਤਾ ਹੈ ਦਿਓ। ਔਰ ਇਹਦੀ ਮੈਂ ਇੱਕ ਹੱਡੀਂ ਬੀਤੀ ਗੱਲ ਸੁਣਾਵਾਂ ਵੀ ਜਾਗਦਾ ਕਿਵੇਂ ਹੈ। 76 ਦੇ ਵਿੱਚ ਮਹਿਤੇ ਸੰਤ ਗੁਰਬਚਨ ਸਿੰਘ ਖਾਲਸਾ ਦੀ ਅਸੀਂ 15 ਨੂੰ ਬਰਸੀ ਮਨਾਉਂਦੇ ਆ। ਸਾਡੇ ਅਖੰਡ ਕੀਰਤਨੀ ਭਰਾ ਉੱਥੇ ਆਣ ਕੇ ਕੀਰਤਨ ਕਰਦੇ ਨੇ। ਮਹਾਰਾਜ ਦਾ ਪ੍ਰਕਾਸ਼ ਕੀਤਾ, ਸੰਤ ਕਰਤਾਰ ਸਿੰਘ ਲੰਗਰ ਤੇ ਜਾ ਕੇ ਲੰਮੇ ਪੈ ਗਏ। ਇਹ ਅੱਖੀਂ ਵੇਖੀ ਘਟਨਾ ਜੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕੰਨੋਂ ਫੜ ਕੇ ਆਖਿਆ, ਤੂੰ ਮੇਰਾ ਸੇਵਾਦਾਰ, ਤੈਨੂੰ ਆਰਾਮ ਦੀ ਲੋੜ ਤੇ ਮੇਰੇ ਸੁੱਖ ਆਸਨ ਕਿਉਂ ਨਹੀਂ ਕਰਾਇਆ? ਔਰ ਸੰਤ ਕਰਤਾਰ ਸਿੰਘ ਜੀ ਨੇ ਦਰਬਾਰ ਵਿੱਚ ਆ ਕੇ, ਸੰਗਤ ਵਿੱਚ ਆ ਕੇ ਆਖਿਆ ਵੀ ਸੰਗਤ ਜੀ ਮੈਨੂੰ ਮਾਫੀ ਦਿਓ, ਮੈਂ ਗੁਰੂ ਪਾਤਸ਼ਾਹ ਦਾ ਸੁੱਖ ਆਸਣ ਨਹੀਂ ਕੀਤਾ। ਇਹ ਕਿਤਾਬ ਨਹੀਂ ਜੇ, ਇਹ ਰੱਬ ਜੇ, ਇਹ ਜਾਗਦੀ ਜੋਤ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੁੱਤ ਕੁਰਬਾਨ ਕਰਾਏ, ਬਾਪੂ ਕੁਰਬਾਨ ਕਰਾਇਆ, ਮਾਂ ਕੁਰਬਾਨ ਕੀਤੀ, ਕਿਸੇ ਅੱਗੇ ਸਿਰ ਨਹੀਂ ਝੁਕਾਇਆ। ਲੇਕਿਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਮੱਥਾ ਟੇਕ ਕੇ ਆਖਿਆ, ਸਿੱਖੋ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਆਪਾਂ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਦੇ ਹਾਂ ਤੇ ਆਪਾਂ ਨੂੰ ਗੁਰੂ ਦੀ ਵੀ ਮੰਨਣੀ ਚਾਹੀਦੀ ਹੈ। ਵਿਸ਼ਵਾਸ ਕੇਵਲ ਤੇ ਕੇਵਲ ਗੁਰੂ ਤੇ ਹੋਵੇ। ਸਾਨੂੰ ਹਦਾਇਤ ਹੈ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਗੁਰੂ ਤੋਂ ਬਿਨਾ ਦੂਜਾ ਹੈ ਹੀ ਨਹੀਂ। ਮੈਂ ਗੱਲ ਕੁਰਸੀ ਤੋਂ ਸ਼ੁਰੂ ਕੀਤੀ ਹੈ। ਹਰਮੰਦਰ ਸਾਹਿਬ ਭਾਦੋਂ ਸੁਦੀ ਏਕਮ ਨੂੰ 1661 ਬਿਕਰਮੀ ਨੂੰ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ 1604 ਈਸਵੀ ਵਿੱਚ। ਬਾਬਾ ਬੁੱਢਾ ਸਾਹਿਬ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਤਾਬਿਆ ਹੁਕਮਨਾਮਾ ਲੈ ਰਹੇ ਨੇ।
ਪੰਜਵੇਂ ਪਾਤਸ਼ਾਹ ਨੇ ਬਚਨ ਕੀਤੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ, ਲੈ ਆਵਾਜ਼ ਬੁੱਢਾ ਤਾ ਬੋਲਾ, ਅਦਬ ਸਾਥ ਗ੍ਰੰਥ ਕੋ ਖੋਲਾ। ਕਹਿੰਦੇ ਨੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਕਰੋ। ਬਾਬਾ ਬੁੱਢਾ ਸਾਹਿਬ ਨੇ ਅਦਬ ਦੇ ਨਾਲ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਕੀਤਾ। ਉਦੋਂ ਹੁਕਮਨਾਮਾ ਆਇਆ ਸੀ, ਸੰਤਾਂ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਜਿੱਦਣ ਨੰਦੇੜ ਦੇ ਵਿੱਚ ਪਾਤਸ਼ਾਹ ਨੂੰ ਗੱਦੀ ਦਿੱਤੀ ਹੈ ਨਾ, ਉਹਦੇ ਨਾਲ ਅਬਚਲ ਨਗਰ ਗੋਬਿੰਦ ਗੁਰੂ ਕਾ। ਤੇ ਜਿੱਦਣ ਇੰਦਰਾ ਗੱਡੀ ਚੜ੍ਹੀ ਜੇ ਨਾ, ਉਹ ਵੀ ਹੁਕਮਨਾਮਾ ਆਇਆ ਸੀ, ਜੋ ਜੋ ਦੀਸੇ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਕਹਿਣ ਦਾ ਭਾਵ ਜਿਹੜਾ ਹਰਮੰਦਰ ਸਾਹਿਬ ਤੋਂ ਹੁਕਮ ਆਉਂਦਾ, ਇਹ ਸਾਨੂੰ ਰੱਬੀ ਹੁਕਮ ਹੁੰਦਾ ਹੈ। ਸ਼ਾਮ ਨੂੰ ਪੰਜਵੇਂ ਪਾਤਸ਼ਾਹ ਜਿੱਥੇ ਤੁਸੀਂ ਆਪਾਂ ਅਕਾਲ ਤਖਤ ਤੇ ਆਪਣਾ ਤਾਂ ਇਲਾਕਾ, ਆਪਾਂ ਤਾਂ ਗੁਰਦੁਆਰੇ ਜਾਂਦੇ ਹੀ ਜਾਂਦੇ ਨੇ, ਦੂਰਾਂ ਵਾਲੇ ਕਈ ਹੋ ਸਕਦਾ ਕਿ ਨਾ ਆਇਆ ਗਿਆ ਹੋਵੇ, ਆਪਾਂ ਤਾਂ ਜਾਂਦੇ ਲੋਕਲ ਲੋਕ ਆ। ਅਕਾਲ ਤਖਤ ਸਾਹਿਬ ਜਿੱਥੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸੁੱਖ ਆਸਨ ਕਰਦੇ ਆ, ਉਸ ਥਾਂ ਤੇ ਥੱਲੇ ਇੱਕ ਚਿੱਟੀ ਚਾਦਰ ਵਿਛੀ ਹੁੰਦੀ ਹੈ। ਤੁਸੀਂ ਵੇਖਿਆ ਹੋਵੇਗਾ, ਜੇ ਨਹੀਂ ਤੇ ਗਾਂਹ ਵੀ ਖਿਆਲ ਰੱਖਿਆ ਜੀ। ਉਹ ਚਿੱਟੀ ਚਾਦਰ ਕਿਉਂ ਵਿਛਾਈ ਹੈ? ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਆਸਣ ਪਲੰਘੇ ਉੱਪਰ ਹੈ ਤੇ ਪੰਜਵੇਂ ਪਾਤਸ਼ਾਹ ਥੱਲੇ ਬਿਰਾਜਦੇ ਨੇ। ਤੇ ਸਿੱਖਾਂ ਨੇ ਆਖਿਆ, ਪਾਤਸ਼ਾਹ ਕੀ ਕਾਰਨ ਹੈ? ਉਹ ਕਹਿੰਦੇ ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ, ਇਹਦਾ ਅਰਥ ਮੇਰੇ ਨਾਲ ਵੱਡਾ ਹੈ। ਇਹ ਗੁਰੂ ਅਰਜਨ ਦੇਵ ਕਹਿ ਰਿਹਾ ਹੈ। ਕਹਿੰਦੇ ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦਾਇਬ ਕਰੇ ਹੈ, ਗ੍ਰੰਥ ਹਿਰਦਾ ਗੁਰ ਕਾ ਇਹ ਜਾਨੋ, ਪੂਰਨ ਹੈ ਸਭ ਕਾਲ ਰਹੇ ਹੈ, ਸਤਿਗੁਰ ਕੇਰ ਸਰੀਰ ਹੈ ਜੋ ਸਰਬ ਸਮੇਂ ਸਰਬ ਥਾਨ ਅੰਦਰ ਸਹਿ ਹੈ। ਇਹਦਾ ਅਰਥ ਕੀ ਹੈ? ਇਹ ਮੇਰਾ ਕਾਲਜਾ ਜੇ, ਬੰਦੇ ਦੀ ਬਾਂਹ ਵੱਢੀ ਜਾਏ ਨਾ ਤੇ ਬੰਦਾ ਜਿੰਦਾ ਰਹਿ ਸਕਦਾ ਹੈ, ਅੱਖ ਬੰਦ ਹੋ ਜੇ ਤੇ ਬੰਦਾ ਜਿੰਦਾ ਰਹਿ ਸਕਦਾ, ਪਰ ਜੇ ਦਿਲ ਦੀ ਧੜਕਣ ਰੁਕ ਜਾਏ ਤੇ ਬੰਦੇ ਦੀ ਪਲ ਚ ਮੌਤ। ਇਹ ਕਹਿੰਦੇ ਮੇਰਾ ਕਾਲਜਾ। ਤੇ ਨਾਲ ਆਖਿਆ, ਸਿੱਖੋ ਜਿਹੜੀ ਗੁਰੂ ਦੀ ਦੇਹ ਹੈ ਇਹ ਹਰ ਮੌਕੇ ਹਰ ਥਾਂ ਤੇ ਨਹੀਂ ਜਾ ਸਕਦੀ, ਔਰ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਹਰ ਥਾਂ ਤੇ ਜਾ ਸਕਦੇ ਨੇ। ਤੇ ਵੱਡਾ ਵਾਧਾ ਕੀ ਹੈ? ਮੈਂ ਪਹਿਲਾਂ ਬੇਨਤੀ ਕੀਤੀ, ਆਪਾਂ ਸਾਰਿਆਂ ਨੇ ਜਦੋਂ ਵਾਰੀ ਆਈ ਨਾ ਤੁਰ ਜਾਣਾ, ਪਰ ਇਹ ਗੁਰੂ ਜੇ ਨਾ ਇਹ ਮਰੇ ਨਾ ਹੋਵੇ ਸੋਗ, ਦੇਂਦਾ ਰਹਿ ਨਾ ਚੂਕੇ ਭੋਗ, ਗੁਣ ਇਹੋ ਹੋਰ ਨਾ ਹੀ ਕੋਏ, ਨਾ ਕੋਆ ਨਾ ਕੋਏ। ਇਹਦੇ ਵਰਗਾ ਨਾ ਕੋਇਆ ਤੇ ਨਾ ਕਿਸੇ ਹੋਣਾ ਹੈ।
ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰ ਦੇ ਮਾਲਕ, ਜਿਨ੍ਹਾਂ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ, ਜਿਹਦੇ ਬਾਰੇ ਅਸੀਂ ਪੜ੍ਹਦੇ ਹਾਂ, ਕਿਸੀ ਰਾਜ ਨਾ ਹਾਥ ਲਗਾਇਓ, ਬੁੱਢਾ ਆਓ ਗੁਰਦਾਸ ਬਣਾਇਓ। ਇੱਕ ਬਾਬਾ ਬੁੱਢਾ ਸਾਹਿਬ ਜੀ ਇੱਟਾਂ ਫੜਾਉਂਦੇ ਨੇ, ਭਾਈ ਗੁਰਦਾਸ ਜੀ ਚੂਨਾ ਤਿਆਰ ਕਰਦੇ ਨੇ, ਛੇਵੇਂ ਪਾਤਸ਼ਾਹ ਚਣਾਈ ਕਰਦੇ ਨੇ। ਦਿੱਲੀ ਦਾ ਤਖਤ ਧਰਤੀ ਤੋਂ 4.5 ਫੁੱਟ ਹੈ ਤੇ ਅਕਾਲ ਤਖਤ ਜਦੋਂ ਸਿਰਜਣਾ ਕੀਤੀ ਸਾਡੇ ਪੂਰੇ 6 ਫੁੱਟ ਸੀ। ਦਿੱਲੀ ਦੇ ਤਖਤ ਨਾਲੋਂ ਅਕਾਲ ਤਖਤ 1.5 ਫੁੱਟ ਉੱਚਾ ਹੈ। ਇਹ ਬਣਾਇਆ ਕਿਉਂ? 10 ਸਾਲ ਮੈਂ ਐਮਏ, ਤੁਸੀਂ ਪੜ੍ਹੀ, ਜਿਹਨਾਂ ਨੇ ਐਮਏ ਕੀਤੀ ਨਾ ਇਤਿਹਾਸ ਦੀ, ਉਹ ਥੋੜ੍ਹਾ ਜਿਹਾ ਬਿਰਤੀ ਲਿਜਾਣ ਉਸ ਐਮਏ ਦੀ 16ਵੀਂ ਕਲਾਸ ਵਿੱਚ। 10 ਸਾਲ ਦਿੱਲੀ ਤੋਂ ਇੱਕ ਆਰਡੀਨੈਂਸ ਜਾਰੀ ਹੁੰਦਾ ਰਿਹਾ, ਕੋਈ ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਗੈਰ ਮੁਸਲਮਾਨ ਪੱਗ ਨਹੀਂ ਬੰਨ੍ਹ ਸਕਦਾ, ਕੋਈ ਗੈਰ ਮੁਸਲਮਾਨ ਹਥਿਆਰ ਨਹੀਂ ਰੱਖ ਸਕਦਾ। ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿਣ ਲੱਗੇ, ਤੂੰ ਕਹਿਣਾ ਹਥਿਆਰ ਨਹੀਂ ਰੱਖ ਸਕਦਾ, ਮੈਂ ਦੋ ਪੌਣੀਆਂ ਰੋਕ ਕੇ ਵਿਖਾ। ਔਰ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੀਆਂ ਪਾਈਆਂ। ਇੱਥੇ ਸਾਡੇ ਚੋਂ ਕੋਈ ਭੁੱਲੜ ਬੰਦੇ ਪਤਾ ਨਹੀਂ ਕਿੱਥੋਂ ਗੱਲਾਂ ਬਣਾ ਲੈਂਦੇ ਨੇ। ਕਹਿੰਦੇ ਗਿਆਨੀ ਜੀ ਜਦੋਂ ਬਾਬਾ ਬੁੱਢਾ ਜੀ ਕਿਰਪਾਨ ਪਾਉਣ ਲੱਗੇ ਤੇ ਭੁੱਲ ਗਏ ਤੇ ਦੂਜੇ ਪਾਸੇ ਪਏ ਕਹਿਣ ਲੱਗੇ ਹੋਰ ਲਾਇਓ, ਉਹ ਤੁਹਾਡਾ ਬੇੜਾ ਤਰਜੇ, ਬਾਬਾ ਬੁੱਢਾ ਭੁੱਲ ਗਿਆ। ਬਾਬਾ ਬੁੱਢਾ ਤਾਂ ਅਰਦਾਸ ਕਰਦਾ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ। ਜਦੋਂ ਮਾਤਾ ਗੰਗਾ ਜੀ ਗਏ ਨੇ ਨਾ, ਤੇ ਮਾਤਾ ਗੰਗਾ ਜੀ ਨੇ ਆਖਿਆ ਬਾਬਾ ਜੀ ਅਰਦਾਸ ਕਰੋ। ਤੇ ਬਾਬਾ ਬੁੱਢਾ ਸਾਹਿਬ ਨੇ ਆਖਿਆ ਮਾਂ ਮੈਂ ਤਾਂ ਗੁਰੂ ਘਰ ਦਾ ਘਾਈ ਹਾਂ, ਮੈਂ ਕੀ ਕਰਾਂ? ਤੇ ਮਾਤਾ ਗੰਗਾ ਜੀ ਕਹਿਣ ਲੱਗੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਖਿਆ ਅਰਦਾਸ ਤਾਂ ਤੁਹਾਡੀ ਪ੍ਰਵਾਨ ਹੁੰਦੀ ਹੈ ਨਾ, ਮੈਂ ਅਰਦਾਸ ਕਰਾਉਣ ਲਈ ਆਈ ਹਾਂ, ਲਵਾਂਗੀ ਤਾਂ ਗੁਰੂ ਕੋਲੋਂ ਹੀ ਨਾ। ਤੇ ਬਾਬਾ ਉੱਥੇ ਪੜ੍ਹੀ ਜਾ ਜਦੋਂ ਆਪਾਂ ਉੱਥੇ ਬਾਬਾ ਬੁੱਢਾ ਜੀ ਕਹਿੰਦੇ ਨੇ, ਮਾਤਾ ਜੀ ਜਿਵੇਂ ਬੱਦਲ ਗੱਜਦਾ ਤੇਰਾ ਪੁੱਤਰ ਇਉਂ ਗੱਜੇਗਾ, ਜਿਵੇਂ ਬਿਜਲੀ ਚਮਕਦੀ ਆਕਾਸ਼ ਵਿੱਚ ਤੇਰੇ ਪੁੱਤਰ ਦੀਆਂ ਸ੍ਰੀ ਸਾਹਿਬਾਂ ਇਉਂ ਚਮਕਣਗੀਆਂ। ਅਜੇ ਤਾਂ ਮਾਤਾ ਜੀ ਅਰਦਾਸ ਕਰਾਉਣਗੇ ਤੇ ਬਾਬਾ ਬੁੱਢਾ ਉਦੋਂ ਕਿਰਪਾਨਾਂ ਚਮਕਾਈ ਜਾਂਦਾ ਹੈ ਤੇ ਬਾਬਾ ਬੁੱਢਾ ਭੁੱਲ ਗਿਆ। ਇਹ ਬਿਲਕੁਲ ਗਲਤ ਬਾਤ ਹੈ, ਬਿਲਕੁਲ ਗਲਤ। ਬਾਬੇ ਬੁੱਢੇ ਸਾਹਿਬ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਵਰ ਦਿੱਤਾ ਸੀ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ। ਜਦੋਂ ਵੀ ਗੁਰਤਾ ਗੱਦੀ ਮਿਲਦੀ ਤੇ ਬਾਬਾ ਬੁੱਢਾ ਅੰਗੂਠਾ ਲਾ ਕੇ ਮਾਨਤਾ ਦਿੰਦਾ, ਸਿੱਖੋ ਗੁਰੂ ਆ ਜੇ, ਐਵੇਂ ਭੜਕਿਆ ਜੇ ਨਾ। ਹਰਗੋਬਿੰਦਪੁਰ ਸਾਹਿਬ ਜੰਗ ਹੋਇਆ, ਪਾਤਸ਼ਾਹ ਕਹਿਣ, ਆਪਾਂ ਗੱਲ ਕਰ ਰਹੇ ਬਾਣੀ ਦੀ ਅਦਬ ਦੀ, ਇਹ ਟੌਪਿਕ ਹੈ। ਕਹਿਣ ਲੱਗੇ ਕੋਈ ਗੁਰੂ ਕਾ ਲਾਲ ਸਾਨੂੰ ਜਪਜੀ ਸਾਹਿਬ ਦਾ ਪਾਠ ਸੁਣਾਵੇ ਤੇ ਆਪਾਂ ਤਾਂ 5100 ਰੁਪਏ ਦੇ ਕੇ ਜਿਹੜਾ ਪ੍ਰਬੰਧਕ ਕਹਿੰਦੇ ਮੇਰਾ ਨਾਮ ਬੋਲਦੀ 5100 ਦਿੱਤਾ, ਪਤਾ ਨਹੀਂ ਤੂੰ ਗੁਰਦੁਆਰੇ ਨੂੰ ਕੀ ਦੇ ਦਿੱਤਾ ਹੈ। ਯਾਦ ਕਰੋ ਜਿੱਦਣ ਜੰਮੇ ਸਾਂ ਉਦਣ ਨੰਗੇ ਆਏ ਸਾਂ ਨੰਗੇ।
ਗੁਰੂ ਅੱਗੇ ਮਾਇਆ ਰੱਖ ਕੇ ਆਖਿਆ ਕਰੋ, ਜਿਸ ਕੀ ਬਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਉਸ ਤੇ ਚੌਗਨ ਕਰੇ nihal, ਨਾਨਕ ਸਾਹਿਬ ਸਦਾ ਦਿਆਲ। ਮੈਂ ਆਰੰਭ ਕੀਤਾ, ਗੁਰਸਿੱਖੀ ਕਮਾਉਣੀ ਬੜੀ ਔਖੀ ਹੈ। ਆਹ ਜਿਹੜੀ ਮੈਂ ਪੰਕਤੀ ਪੜ੍ਹੀ ਹੈ ਨਾ, ਮੇਰੀਆਂ ਬੀਬੀਆਂ ਭੈਣਾਂ ਧਿਆਨ ਦੇ ਕੇ ਸੁਣ, ਤੁਹਾਡੇ ਕੰਮ ਦੀ ਗੱਲ ਹੈ, ਬੜੀ ਇੰਪੋਰਟੈਂਟ ਜਿਹੜੀ ਮੈਂ ਗੱਲ ਕੀਤੀ, ਜਿਸ ਕੀ ਬਸਤ ਤਿਸ ਆਗਿਆ, ਤਿਸ ਕੀ ਬਸਤ ਤਿਸ ਆਗੇ ਰਾਖੇ। ਤੇ ਮੈਨੂੰ ਇੱਕਦਮ ਸਿੱਖ ਇਤਿਹਾਸ ਦੀ ਇੱਕ ਬਹੁਤ ਵੱਡੀ ਘਟਨਾ ਚੇਤੇ ਮੇਰੀ ਆ ਗਈ, ਉਹ ਅੱਜ ਦਾ ਟੌਪਿਕ ਨਹੀਂ ਭਾਵੇਂ। ਉਹ ਇਹ ਹੈ, ਚਮਕੌਰ ਵਿੱਚ ਆਪਣੇ ਬਜ਼ੁਰਗ ਸ਼ਹੀਦ ਹੋਏ। ਉਹਨਾਂ ਸ਼ਹੀਦ ਹੋਣ ਵਾਲਿਆਂ 'ਚ ਇੱਕ ਭਾਈ ਪ੍ਰੀਤਮ ਸਿੰਘ ਨਾਮ ਦਾ ਸਿੰਘ ਸ਼ਹੀਦ ਹੋਇਆ। ਪ੍ਰੀਤਮ ਸਿੰਘ। ਪ੍ਰੀਤਮ ਸਿੰਘ ਦੀ ਘਰ ਵਾਲੀ ਬੀਬੀ ਦਾ ਨਾਂ ਸੀ ਸ਼ਰਨ ਕੌਰ। ਬੀਬੀ ਸ਼ਰਨ ਕੌਰ ਕਹਿਣ ਲੱਗੀ ਵੀ ਜਦੋਂ ਸਾਡਾ ਆਨੰਦ ਕਾਰਜ ਹੋਇਆ ਸੀ ਨਾ, ਉਹ ਦਿਨ ਰਾਗੀ ਸਿੰਘਾਂ ਨੇ ਸ਼ਬਦ ਪੜ੍ਹਿਆ ਸੀ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਣਾ। ਆਪਾਂ ਵੀ ਆਨੰਦ ਕਾਰਜ ਹੋਇਆ ਤੇ ਆਪਾਂ ਵੀ ਪੜ੍ਹਦੇ ਸੁਣਦੇ ਹਾਂ ਨਾ, ਪਰ ਕਮਾਉਣਾ ਬੜਾ ਔਖਾ ਹੈ। ਕਹਿਣ ਲੱਗੀ ਮੇਰਾ ਪਤੀ ਸ਼ਹੀਦ ਹੋ ਗਿਆ ਤੇ ਮੈਂ ਕੀ ਕਰਨਾ ਹੈ। ਨਮਸਕਾਰ ਉਸ ਬੀਬੀ ਨੂੰ। ਆ ਮੇਰੇ ਕੋਲ ਕਈ ਵਾਰ ਮੈਂ ਗ੍ਰੰਥੀ ਹੋਣ ਕਰਕੇ ਕਈ ਗੁਰਮੁਖ ਪਿਆਰੇ ਕਹਿੰਦੇ ਬਾਬਾ ਜੀ ਸਾਡੇ ਬੱਚੇ ਦਾ ਨਾਂ ਰੱਖੋ, ਤੇ ਮੈਂ ਅੱਜ ਤੱਕ ਜਿੰਨੇ ਵੀ ਨਾਂ ਰੱਖੇ ਨੇ, ਮੈਨੂੰ ਸ਼ਬਾਜ਼ ਸਿੰਘ ਨਾਮ ਬੜਾ ਪਿਆਰਾ, ਮੈਂ ਸ਼ਬਾਜ਼ ਸਿੰਘ ਰੱਖੋ। ਇੱਕ ਬੱਚੇ ਦਾ ਨਾਮ ਸ਼ਬੇਗ ਸਿੰਘ ਰੱਖਿਆ। ਤੇ ਜੇ ਕੋਈ ਮੈਨੂੰ ਕਹੇ ਵੀ ਬਾਬਾ ਜੀ ਸਾਡੀ ਧੀ ਰਾਣੀ ਆਈ ਏ, ਇਹਦਾ ਨਾਂ ਰੱਖੋ, ਤੇ ਮੈਨੂੰ ਸ਼ਰਨ ਕੌਰ ਨਾਮ ਬੜਾ ਚੰਗਾ ਲੱਗਦਾ ਤੇ ਮੈਂ ਸ਼ਰਨ ਕੌਰ ਨਾਂ ਰੱਖਦਾ। ਮੈਂ ਆਪਣੀ ਪੋਤੀ ਦਾ ਨਾਮ ਵੀ ਸ਼ਰਨ ਕੌਰ ਰੱਖਿਆ ਇਸ ਇਤਿਹਾਸ ਨੂੰ ਪੜ੍ਹ ਕੇ। ਬੀਬੀ ਸ਼ਰਨ ਕੌਰ ਨੇ 37 ਸਿੰਘਾਂ ਦੇ ਸਰੀਰ ਨੂੰ ਇਕੱਠਿਆਂ ਕੀਤਾ। ਆਪਣੇ ਪਰਿਵਾਰ ਦਾ ਮੈਂਬਰ ਚੜ੍ਹਾਈ ਕਰ ਜੇ ਨਾ, ਜਿਹੜੇ ਬਾਪੂ ਦਾ 35 ਕਿੱਲੇ ਪੈਲੀ ਸਾਂਭਣੀ ਐ, ਜੇ ਕਹਿਣ ਵੀ ਹੁਣ ਬਾਪੂ ਦੇ ਕੋਲ ਆਪਾਂ ਰਾਤ ਕਟਾਉਣੀ ਤੇ ਲੰਮਾ ਪਏ ਤੇ ਆਪਾਂ ਕਹਿੰਦੇ ਭਾਊ ਤੂੰ ਮੇਰੇ ਕੋਲ ਪਾ, ਮੈਨੂੰ ਇਕੱਲੇ ਨੂੰ ਡਰ ਜਿਹਾ ਆਉਂਦਾ। ਆਪਣੇ ਪਿਤਾ ਦੇ ਸਰੀਰ ਦੇ ਕੋਲ ਆਪਾਂ ਇਕੱਲੇ ਸੌਣ ਔਖਾ ਜਾਪਦਾ ਹੈ। ਮੈਨੂੰ ਇੱਕ ਬੰਦੇ ਨੇ ਫੋਨ ਕੀਤਾ, ਗਿਆਨੀ ਜੀ ਭੋਗ ਤੇ ਦਰਸ਼ਨ ਦੇ ਆ ਜੇ ਤੇ ਕੰਮ ਬੜਾ ਕਸੂਤਾ। ਮੈਂ ਕਿਹਾ ਕੀ? ਕਹਿੰਦਾ ਬਾਪੂ ਜੀ ਕਮੂਤੇ ਮਰੇ ਆ ਤੇ ਸੁਭਾਅ ਮੇਰਾ ਤੁਸੀਂ ਜਾਣਦੇ ਜੇ। ਮੈਂ ਕਿਹਾ ਤੂੰ ਟਾਈਮ ਨਾਲ ਮਰ ਜੀ। ਵੇਖੋ ਸਵਾਲ ਵੇਖੋ, ਗਿਆਨੀ ਜੀ ਬਾਪੂ ਜੀ ਚੜ੍ਹਾਈ ਕਰ ਗਏ, ਕਮੂਤੇ ਮਰੇ ਆ, ਸਵੇਰੇ ਸੰਸਕਾਰ ਕਰਨਾ। ਮੈਂ ਕਿਹਾ ਤੂੰ ਟਾਈਮ ਨਾਲ ਮਰ ਜੀ, ਤੇਰਾ ਸੰਸਕਾਰ ਟਾਈਮ ਨਾਲ ਕਰ ਦਿਆਂਗੇ। ਗੁਰਮੁਖੇ ਦਾ ਪਤਾ ਨਹੀਂ, ਹਮ ਆਦਮੀ ਹਾਂ, ਇੱਕਦਮ ਹੀ ਮੋਹਲਤ ਮੋਹਤ ਨਾ ਜਾਣਾ, ਦਮ ਆ ਗਿਆ ਤੇ ਬੋਲ ਪਏ ਨਹੀਂ ਚਲੇ ਗਏ। ਪਰ ਕਿੱਡਾ ਸਮਝ ਪੁਣਾ। ਉਸ ਬੀਬੀ ਨੇ ਜਿਹੜੇ ਆਪਾਂ ਸਵਾਸ ਲੈਨੇ ਨਾ, ਇਹ ਗੁਰਮੁਖੋ ਇਹਨਾਂ 10 ਕਿਸਮਾਂ ਲਿਖੀਆਂ ਨੇ ਗ੍ਰੰਥਾਂ 'ਚ, ਮੈਂ ਪੜ੍ਹੀਆਂ ਨੇ। ਅਪਾਨ, ਬਿਆਨ, ਸਮਾਨ, ਉਦਿਆਨ, ਧਨੰਜੇ, ਕਰਿੰਕਲ। ਬੰਦੇ ਦੀ ਮੌਤ ਸਮੇਂ ਬੰਦੇ ਦੇ ਅੰਦਰ ਜਿਹੜਾ ਸਰੀਰ ਭਾਰਾ ਹੋ ਜਾਂਦਾ ਨਾ, ਉਹਦੇ ਅੰਦਰ ਅਪਾਨ ਹਵਾ ਭਰ ਜਾਂਦੀ।
ਬੀਬੀ ਨੇ ਉਹਨਾਂ 37 ਸਿੰਘਾਂ ਦੇ ਸਰੀਰਾਂ ਨੂੰ ਇਕੱਠਿਆਂ ਕੀਤਾ। ਕਿੰਨਾ ਬਾਲਣ ਚਾਹੀਦਾ, ਉਹਨੇ ਬਾਲਣ ਇਕੱਠਾ ਕੀਤਾ। ਤੇ ਹੁਣ ਲਾਂਬੂ ਲਾਉਣਾ, ਅੱਗ ਹੈ ਨਹੀਂ। ਬੀਬੀ ਦੇ ਗਾਤਰੇ ਕਿਰਪਾਨ ਸੀ। ਹੁਣ ਬੀਬੀਆਂ ਦੇ ਕੋਲ ਪਰਸਨੇ ਦੇ ਵਿੱਚ ਮੋਚਨ ਰੱਖਿਆ ਭਰੋਟੇ ਪੁੱਟਣ ਲਈ। ਉਹਨਾਂ ਕੋਲ ਕਿਰਪਾਨਾਂ ਹੁੰਦੀਆਂ ਸਨ। ਹੁਣ ਪਰਸ ਹੈ ਤੇ ਵਿੱਚ ਰੱਖਿਆ ਮੋਚਨਾ ਤੇ ਨਿੱਕਾ ਜਿਹਾ ਸ਼ੀਸ਼ਾ, ਵੇਖਾਂਗੇ ਭਰੋਟਾ ਕਿਹੜਾ ਉੱਡਿਆ। ਹੱਸਣਾ ਨਹੀਂ, ਮੇਰੀ ਗੱਲ ਨੂੰ ਚਿੱਥਣਾ। ਕੇਸ ਸਿੱਖੀ ਦੀ ਜੜ੍ਹ ਨੇ, ਜਿਹਨੇ ਕੇਸ ਪੁੱਟ ਲਏ ਉਹਨੇ ਸਿੱਖੀ ਦੀ ਜੜ੍ਹ ਪੁੱਟ ਦਿੱਤੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੰਜ ਤਖਤ ਬਣਾਏ ਨੇ। ਕੇਸ ਕਿੰਨੇ ਇੰਪੋਰਟੈਂਟ ਨੇ। ਕਛਹਿਰਾਗੜ੍ਹ ਕੋਈ ਨਹੀਂ, ਕਿਰਪਾਨਗੜ੍ਹ ਕੋਈ ਨਹੀਂ, ਕੰਘਾਗੜ੍ਹ ਕੋਈ ਨਹੀਂ, ਲੇਕਿਨ ਕੇਸਗੜ੍ਹ ਸਿੱਖੋ, ਜਿਹਦੇ ਘਰੋਂ ਕੇਸ ਪੁੱਟੇ ਗਏ ਉਹਦੀ ਸਿੱਖੀ ਦੀ ਜੜ੍ਹ ਪੁੱਟੀ ਗਈ। ਇੱਕ ਮੈਂ ਗੱਲ ਬੜੀ ਔਡ ਕਹਿਣ ਲੱਗਾ ਤੇ ਮੈਂ ਹਿੰਦੂ ਧਰਮ ਦੇ ਵੇਦਾਂਤ ਗ੍ਰੰਥਾਂ 'ਚ ਪੜ੍ਹੀ ਹੈ, ਬੜੀ ਅਜੀਬੋ ਗਰੀਬ ਤੇ ਬੜੀ ਗੱਲ ਕੀਮਤੀ ਹੈ। ਉਸ ਗ੍ਰੰਥ ਦਾ ਨਾਂ ਜੇ ਵਿਜੇ ਮੁਕਤ ਸ਼ਾਸਤਰ ਗ੍ਰੰਥ, ਸ਼ਾਸਤਰ ਹੈ ਹਿੰਦੂ ਧਰਮ ਦਾ ਵਿਜੇ ਮੁਖ ਸ਼ਾਸਤਰ ਗ੍ਰੰਥ। ਉਹਦੇ ਵਿੱਚ ਮੈਂ ਪੜ੍ਹਿਆ ਕਿ ਭਾਵੇਂ ਕੋਈ ਮਾਈ ਹੈ, ਭਾਵੇਂ ਕੋਈ ਭਾਈ ਹੈ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਹਿੰਦੂ ਹੈ, ਜਿਹਨੇ ਕਦੇ ਆਪਣੇ ਰੋਮ ਨਹੀਂ ਨਾ ਲੁਹਾਏ, ਉਹਦੇ ਅੰਦਰ ਕੋਈ ਭੂਤ ਪ੍ਰੇਤ ਪ੍ਰਵੇਸ਼ ਨਹੀਂ ਕਰ ਸਕਦਾ। ਕੱਲੇ ਕੇਸ, ਅੰਮ੍ਰਿਤ ਦੀ ਗੱਲ ਬਾਅਦ ਵਿੱਚ ਹੈ। ਭਾਵ ਕੇਸ ਇੰਨੇ ਤਾਕਤ ਵਾਲੀ ਚੀਜ਼ ਨੇ ਤੇ ਨਾ ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਜੇ ਪੜ੍ਹਨਾ ਹੋਵੇ ਵਿਜੇ ਮੁਕਤ ਸ਼ਾਸਤਰ ਗ੍ਰੰਥ ਵਿੱਚ ਇਹ ਲਿਖਿਆ ਹੋਇਆ। ਮੁੱਕ ਦੀ ਗੱਲ, ਬੀਬੀ ਦੇ ਗਾਤਰੇ ਕਿਰਪਾਨ ਸੀ, ਮਸਾਲਚੀ ਖਲੋਤਾ ਹੈ, ਬੀਬੀ ਨੇ ਇੱਕਦਮ ਕਿਰਪਾਨ ਮਾਰੀ ਤੇ ਉਹਦਾ ਗੁੱਟ ਵੱਢ ਕੇ ਤੇ ਮਸਾਲ ਲੈ ਕੇ ਅੱਗੇ ਦੌੜ ਪਈ। ਤੇ ਹੁਣ ਪਤਾ ਸਾਡੀਆਂ ਕਿਰਪਾਨਾਂ ਕਿਹੋ ਜਿਹੀਆਂ ਨੇ। ਮੰਜੀ ਸਾਹਿਬ ਇੱਕ ਬੰਦਾ ਗੱਲਾਂ ਬੜੀਆਂ ਵਧੀਆ ਕਰੇ, ਨੌਜਵਾਨ ਕੋ 35-40 ਸਾਲ ਦਾ, ਤੇ ਮੈਂ ਕਿਹਾ ਗੁਰਮੁਖਾ ਅੰਮ੍ਰਿਤ ਛਕ ਲਾ। ਕਹਿੰਦਾ ਬਾਬਾ ਜੀ ਛਕਿਆ। ਮੈਂ ਕਿਹਾ ਕਿਰਪਾਨ? ਕਹਿੰਦਾ ਜੀ ਕੇਸਾਂ 'ਚ ਟੰਗੀ ਹੈ 1.5 ਇੰਚ। ਮੈਂ ਕਿਹਾ ਕਛਹਿਰਾ 2.5 ਇੰਚ ਨਾਲ ਪਾ ਟੰਗ ਲਾ। ਮੈਂ ਕਿਰਪਾਨ ਕੇਸਾਂ 'ਚ ਟੰਗੀ ਹੈ ਤੇ ਕਿੰਨੀ 1.5 ਇੰਚ, ਨਾਲ ਹੀ ਉਹਨੇ ਕਹਿਤਾ। ਮੈਂ ਕਿਹਾ ਅੰਮ੍ਰਿਤ ਛਕ, ਕਹਿੰਦਾ ਬਾਬਾ ਜੀ ਛਕਿਆ। ਮੈਂ ਕਿਹਾ ਕਿਰਪਾਨ? ਅਖੇ 1.5 ਇੰਚ ਸਿਰ ਟੰਗੀ ਹੈ। ਤੇ ਮੈਂ ਕਿਹਾ 2.5 ਇੰਚ ਕਛਹਿਰੇ ਨਾਲ ਟੰਗ। ਕਿਰਪਾਨ ਉਹ ਹੈ ਜਿਹੜੀ ਰੱਖਿਆ ਕਰੇ। ਕਿਰਪਾਨ ਇੰਨੀ ਇੰਪੋਰਟੈਂਟ ਹੈ। ਗੜ੍ਹਦੀਵਾਲ ਕਾਲਜ, ਖਾਲਸਾ ਕਾਲਜ ਕਿਤੇ ਜਾ ਕੇ ਵੇਖਿਆ ਜੇ, ਉੱਥੇ ਸੰਤ ਗਿਆਨੀ ਕਰਤਾਰ ਸਿੰਘ ਨੇ ਬੜਾ ਪ੍ਰਚਾਰ ਕੀਤਾ ਅੰਮ੍ਰਿਤ ਸੰਚਾਰ ਦਾ, ਤੇ ਉਹਨਾਂ ਦਾ ਨੇਮ ਸੀ ਵੀ ਜੇ 25 ਬੰਦੇ ਅੰਮ੍ਰਿਤ ਛਕਦੇ, ਮੈਂ ਸ਼ਾਮ ਰੋਟੀ ਨਹੀਂ ਖਾਣੀ। ਮੈਂ ਘੱਟ ਤੋਂ ਘੱਟ 25 ਸਿੰਘਾਂ ਨੂੰ ਅੰਮ੍ਰਿਤ ਛਕਾਉਣਾ ਹੈ, ਤੇ ਜੇ ਨਹੀਂ ਛਕਿਆ ਤੇ ਮੈਂ ਰੋਟੀ ਨਹੀਂ ਸ਼ਾਮ ਨੂੰ ਖਾਣੀ। ਇਹ ਉਹਨਾਂ ਦਾ ਨੇਮ ਸੀ। ਉੱਥੇ ਸੰਤਾਂ ਨੇ katha ਕੀਤੀ ਵੀ ਗੁਰਮੁਖੋ ਕਿਰਪਾਨ ਪਾਓ, ਕਛਹਿਰਾ ਪਾਓ। ਤੇ ਦੂਜਾ ਮਹਿਕਮਾ ਵੀ ਹੁੰਦਾ ਉਲਟ ਵਾਲਾ, ਉਹਨੇ ਮਾਈਕ ਫੜ ਲਿਆ, ਪ੍ਰੋਫੈਸਰ ਸੀ ਉਹ। ਕਹਿਣ ਲੱਗਾ ਸੰਤ ਜੀ ਇਹ ਗੱਲਾਂ ਪੁਰਾਣੇ ਜ਼ਮਾਨੇ ਦੀਆਂ ਨੇ, ਛੱਡੋ ਖਹਿੜਾ, ਹੁਣ ਟੈਂਕ ਨੇ, ਤੋਪਾਂ ਨੇ। ਉਹਨੇ ਵੱਤਰ ਵਾਹ ਲਿਆ ਤੇ ਸੰਤ ਸਕੱਤਰ ਨੂੰ ਕਹਿਣ ਲੱਗੇ ਮੈਨੂੰ ਟਾਈਮ ਦੇ। ਕਹਿਣ ਲੱਗੇ ਗੁਰਮੁਖਾ ਤੂੰ ਆਪਣੀ ਧੀ ਤੇ ਭੈਣ ਨਾਲ ਜਾ ਰਿਹਾ, ਤੂੰ ਗੰਦਾ ਮਸ਼ਟੰਡਾ ਬੰਦਾ ਮਿਲ ਜਾਏ ਤੇ ਤੂੰ ਆਖੇਂਗਾ ਵੀ ਇੰਦਰਾ ਟੈਂਕ ਭੇਜ ਇੱਥੇ।
ਉਹ ਵਿੱਚੋਂ ਟੋਕ ਕਹਿਣ ਲੱਗਾ, ਬਾਬਾ ਜੀ ਬਸ ਪਿਸਤੌਲ ਦੀ ਗੱਲ ਕੀਤੀ ਹੈ। ਕਹਿੰਦਾ ਪਿਸਤੌਲ ਵਿੱਚ ਗੋਲੀ ਹੋਵੇ ਨਾ ਤੇ ਜੇ ਫਸ ਗਈ ਤੇ ਇੱਕ ਆਨੇ ਦਾ ਨਹੀਂ। ਮੈਂ ਇਹਨਾਂ ਅੱਖਾਂ ਨਾਲ ਘਟਨਾ ਵੇਖੀ ਜੇ ਪਿਸਤੌਲ ਦੀ। ਮੇਰਾ ਪਿੰਡ ਖੇਮਕਰਨ ਭੂਰੇ ਕੋ ਨਾ ਹੈ। ਹਰਦੀਪ ਸਿੰਘ ਨਾਂ ਦਾ ਇੱਕ ਮਾਸਟਰ ਇਸ ਟਾਈਮ ਤੇ ਉਹਦੇ ਮਗਰ ਸ਼ਰੀਕ ਉਹਦੇ ਗਲ ਪਏ ਤੇ ਢਾਬੇ 'ਚ ਵੜ ਗਿਆ। ਅੱਖੀਂ ਵੇਖੀ ਘਟਨਾ 'ਚ ਮਾਸਟਰ ਸੀ ਸਰਾਂ ਪਿੰਡ ਦਾ। ਰੌਲਾ ਪੈ ਗਿਆ ਤੇ ਬੰਦੇ ਭੱਜ ਗਏ ਤੇ ਕਹਿਣ ਲੱਗੇ, ਮਾਸਟਰ ਤੁਹਾਡੇ ਕੋਲ ਪਿਸਤੌਲ ਸੀ? ਕਹਿੰਦਾ ਮੈਂ ਤਾਂ ਭੱਜਾ ਸਾਂ, ਪਿਸਤੌਲ ਖੋਹ ਨਾ ਲੈਣ। ਦੱਸੋ ਉਹਦੇ ਕੋਲ ਪਿਸਤੌਲ ਦਾ ਕੀ ਮਤਲਬ ਹੈ? ਕਿਰਪਾਨ ਜਿਹੜੀ ਇਹੋ ਜਿਹਾ ਹਥਿਆਰ ਹੈ, ਇਹ ਕਦੇ ਮਿਸ ਨਹੀਂ ਹੁੰਦਾ। ਇੱਕ ਮੈਂ ਆਪਣੀ ਜ਼ਿੰਦਗੀ ਦੀ ਕਿਰਪਾਨ ਦੀ ਘਟਨਾ ਸੁਣਾਵਾਂ। ਮੈਂ ਲੁਧਿਆਣਿਓਂ ਚੱਲਿਆ, ਮੈਂ ਈਸਾਈ ਧਰਮ ਦੀ ਪੜ੍ਹਾਈ ਕਰਦਾ ਸਾਂ। ਰੇਲਵੇ 'ਚ ਮੈਂ ਸਵੇਰੇ ਅੰਮ੍ਰਿਤ ਵੇਲੇ ਚੱਲਿਆ ਤੇ ਦੋ ਬੀਬੀਆਂ ਮੇਰੇ ਸਾਹਮਣੇ ਬੈਠੀਆਂ, ਇੱਕ ਵਿਆਹੀ ਤੇ ਕੁਆਰੀ। ਸੂਰਜ ਚੜ੍ਹਿਆ, ਜਿਹੜੀ ਬੀਬੀ ਨੌਜਵਾਨ ਸੀ ਨਾ, ਉਹਨੂੰ ਮੁੜਕਾ ਆਇਆ ਤੇ ਮੇਰੇ ਮਨ 'ਚ ਹਮਦਰਦੀ ਆਈ ਵੀ ਜੇ ਬੀਬੀ ਇੱਥੇ ਆ ਜਾਏ ਮੇਰੀ ਸੀਟ ਤੇ, ਤੇ ਮੈਂ ਉੱਥੇ ਬਹਿ ਜਾਂ। ਉਮਰ ਮੇਰੀ ਬਰਾਬਰ ਦੀ ਸੀ। ਮੈਂ ਆਖਿਆ ਜੇ ਬੁਲਾਇਆ ਤੇ ਪੁੱਠੀ ਵੀ ਗੱਲ ਪੈ ਸਕਦੀ, ਤੂੰ ਕੌਣ ਆ ਬਈ? ਮੈਂ ਸੀਟ ਤੋਂ ਉੱਠਿਆ ਤੇ ਬੀਬੀ ਉਹ ਮੇਰੀ ਸੀਟ ਤੇ ਬਹਿ ਗਈ ਤੇ ਮੈਂ ਉੱਥੇ ਬਹਿਣ ਲੱਗਾ ਤੇ ਚਾਰ ਮੁਸ਼ਟੰਡੇ ਜਿਹੜੇ ਭੁੜਕਦੇ ਫਿਰਦੇ ਨੇ ਅੱਜ ਕੱਲ੍ਹ, ਮੈਂ ਬਹਿ ਗਿਆ ਤੇ ਮੈਨੂੰ ਕਹਿੰਦਾ ਤੂੰ ਕੌਣ ਆ? ਮੈਂ ਕਿਹਾ ਮੇਰੀ ਭੈਣ ਸੀ ਉਹ। ਮੈਂ ਕਿਹਾ ਜੇ ਖੰਘੇ ਤੇ ਮੈਂ ਤੁਹਾਡਾ ਪੰਜਾਂ ਦਾ ਕਲਿਆਣ ਕਰ ਦੂੰਗਾ, ਆ ਗਾਤਰੇ ਮੇਰੀ ਕਿਰਪਾਨ ਹੈ। ਯਕੀਨ ਕਰਿਆ ਜੇ ਗੁਰਮੁਖੋ, ਉਹ ਖੰਘੇ ਨਹੀਂ। ਕਿਉਂ? ਮੇਰੇ ਨਾਲ ਗੁਰੂ ਗੋਬਿੰਦ ਸਿੰਘ ਦੀ ਕਿਰਪਾਨ ਸੀ। ਉਹ ਪੰਜ ਬੰਦੇ ਤੇ ਮੈਂ ਇਕੱਲਾ, ਪਰ ਇਹਦੀ ਤਾਕਤ। ਮੈਂ ਅੰਮ੍ਰਿਤਸਰ ਆਣ ਕੇ ਉਤਰਿਆ ਤੇ ਮੈਂ ਪਾਸੇ ਖਲੋ ਗਿਆ ਵੀ ਜਿੰਨਾ ਚਿਰ ਇਹਨਾਂ ਦਾ ਵਾਰਸ ਨਹੀਂ ਨਾ ਆਉਂਦਾ, ਮੈਂ ਓਨਾ ਚਿਰ ਇਹਨਾਂ ਤੇ ਨਿਗਾਹ ਰੱਖਣੀ ਹੈ। ਇਹ ਸੰਸਕਾਰ ਕਿਉਂ ਆਏ? ਕਿਉਂਕਿ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਦਿੰਦਿਆਂ ਸਮਝਾਇਆ ਸੀ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਬਰਾਬਰ ਦੀ ਧੀ ਭਾਵੇਂ ਕਿਸੇ ਦੀ ਵੀ ਸਾਡੀ ਧੀ ਹੈ, ਬਰਾਬਰ ਦੀ ਭੈਣ ਕਿਸੇ ਦੀ ਹੋਵੇ ਸਾਡੀ ਭੈਣ ਹੈ, ਕਿਸੇ ਦੀ ਭੈਣ ਹੈ, ਕਿਸੇ ਦੀ ਮਾਂ ਹੈ। ਜੇ ਗੁਰੂ ਕੇ ਸਿੱਖਾ ਤੂੰ ਸਿੱਖ ਹੈ, ਪਰ ਬੇਟੀ ਕੋ ਬੇਟੀ ਜਾਣੇ, ਪਰ ਮਾਤਾ ਕੋ ਮਾਤ ਬਖਾਨੇ। ਮੁੱਕਦੀ ਗੱਲ ਗੁਰਮੁਖੋ, ਬੀਬੀ ਨੇ ਉਹ ਲਾਂਬੂ ਲਾਇਆ। ਪਹਿਲਾਂ ਉਹਨੇ ਆਪਣੇ ਮੂੰਹ ਤੇ ਮਿੱਟੀ ਮਲੀ ਸੀ ਵੀ ਕਹਿਣਗੇ ਕੋਈ ਪਾਗਲ ਹੈ, ਵਾਲ ਖਿਲਾਰੇ ਸਨ ਕੁਰਬਾਨੀ ਲਈ, ਫੈਸ਼ਨ ਲਈ ਨਹੀਂ। ਤੁਰਕ ਆਏ, ਉਹਨਾਂ ਦੁਸ਼ਟਾਂ ਨੇ ਬੀਬੀ ਨੂੰ ਗਿੱਟਿਆਂ ਤੋਂ ਫੜਿਆ, ਗੁੱਟਾਂ ਤੋਂ ਫੜਿਆ। ਇੱਕ ਤੇ ਪੜ੍ਹਨਾ ਕਲਗੀਧਰ ਚਮਤਕਾਰ ਦਾ ਦੂਜਾ ਹਿੱਸਾ, ਜੇ ਕਿਸੇ ਪੜ੍ਹਨਾ ਹੋਵੇ ਸਾਖੀ ਹੈ, ਭਾਈ ਵੀਰ ਸਿੰਘ ਦੀ ਲਿਖਤ ਹੈ, ਕਲਗੀਧਰ ਚਮਤਕਾਰ ਦਾ ਉਤਰਾਰਧ ਹਿੱਸਾ। ਬੀਬੀ ਜਿਉਂਦੀ ਨੂੰ ਸੁੱਟਿਆ ਅੱਗ ਦੇ ਵਿੱਚ ਤੇ ਬੀਬੀ ਨੇ ਪਤਾ ਕੀ ਆਖਿਆ? ਕਹਿੰਦੀ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਹਰਗੋਬਿੰਦਪੁਰ ਸਾਹਿਬ ਦਾ ਜੰਗ ਜਿੱਤਿਆ। ਕਹਿੰਦੇ ਸਿੰਘੋ, ਮਾਫ ਕਰਨਾ ਸਿੱਖੋ, ਕੋਈ ਤੁਹਾਡੇ ਚੋਂ ਇੱਕ ਪਾਠ ਸੁਣਾਵੇ ਜਪਜੀ ਸਾਹਿਬ ਦਾ, ਜੋ ਮੰਗੇਗਾ ਦਿਆਂਗਾ। ਇੱਕ ਸੁਭਾਗੇ ਨਾਮ ਦਾ ਸਿੱਖ ਜੋ ਗਿਆਨੀ ਸੰਤੋਖ ਸਿੰਘ ਨੇ ਗੁਰੂ ਪ੍ਰਤਾਪ ਗ੍ਰੰਥ ਵਿੱਚ ਲਿਖਿਆ ਹੈ, ਪੰਜ ਘੋੜੇ ਤੇ ਪੰਜ ਕਾਠੀਆਂ ਲੈ ਇਕੱਲਾ ਆਇਆ ਉਹ, ਤੇ ਲਿਖਣ ਦੇ ਮੁਤਾਬਕ 1.25 ਲੱਖ ਦੀ ਸੀ, 1.25 ਲੱਖ ਦਾ ਘੋੜਾ, 1.25 ਲੱਖ ਦੀ ਕਾਠੀ। ਚਲੋ ਆਪਾਂ ਪੰਜੇ ਦੇ ਪੰਜੇ ਦੀ 1.25 ਲੱਖ ਰੁਪਈਆ ਬਣਾ ਲਈਏ। ਉਹ ਜ਼ਮਾਨੇ ਦਾ 1.25 ਲੱਖ ਅੱਜ ਦੇ ਕਿੰਨੇ ਦੇ ਬਰਾਬਰ ਹੈ? ਗੁਰੂ ਪਾਤਸ਼ਾਹ ਨੇ ਉਹਨਾਂ ਪੰਜਾਂ ਘੋੜਿਆਂ ਚੋਂ ਇੱਕ ਘੋੜਾ ਬਾਬੇ ਗੁਰਦਿੱਤੇ ਨੂੰ ਦੇ ਦਿੱਤਾ, ਇੱਕ ਬਾਬੇ ਬਿਧੀ ਚੰਦ ਨੂੰ ਦੇ ਦਿੱਤਾ, ਇੱਕ ਪੈਂਦੇ ਖਾਨ ਨੂੰ ਦੇ ਦਿੱਤਾ। ਤੇ ਸਿੱਖ ਬਾਣੀ ਪੜ੍ਹਨ ਲੱਗ ਪਿਆ। ਜਦੋਂ ਸ਼ਲੋਕ ਤੇ ਆਇਆ ਨਾ, ਤੇ ਕਹਿਣ ਲੱਗਾ, ਗੁਰੂ ਪਾਤਸ਼ਾਹ ਕੋਲ ਘੋੜੇ ਬੜੇ ਵਧੀਆ ਜੀ, ਇੱਕ ਦੇ ਦੇਣ ਤੇ ਗੱਲ ਬਣ ਜਾਏ। ਭੋਗ ਪਿਆ। ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਜੱਫੀ ਪਾ ਕੇ ਮੱਥਾ ਚੁੰਮਿਆ ਤੇ ਕਹਿਣ ਲੱਗੇ, ਗੋਪਾਲਿਆ, ਤੇਰੀ ਮਾਂ ਧੰਨ, ਤੇਰਾ ਬਾਪ ਧੰਨ, ਜਿਹਨੇ ਤੇਰੇ ਵਰਗੇ ਗੁਰਮੁਖ ਨੂੰ ਜਨਮ ਦਿੱਤਾ। ਪਰ ਇੱਕ ਨਿੱਕਾ ਜਿਹਾ ਲਾਮਾ ਪੁੱਤਰਾ, ਤੂੰ ਜਪਜੀ ਸਾਹਿਬ ਦੇ ਪਾਠ ਦਾ ਮੁੱਲ ਘੋੜਾ ਤੇ ਕਾਠੀ ਪਾ ਲਿਆ। ਤੈਨੂੰ ਘੋੜੇ ਵੀ ਦਿੱਤੇ, ਤੈਨੂੰ ਕਾਠੀਆਂ ਵੀ ਦਿੱਤੀਆਂ, ਪਰ ਮਿੱਤਰਾ, ਜਪਜੀ ਸਾਹਿਬ ਦੇ ਪਾਠ ਦਾ ਮੂਲ ਅਜੇ ਵੀ ਕਾਇਮ ਹੈ। ਵਿਆਜ ਵਿੱਚ ਤੇਰੀਆਂ 21 ਕੁਲਾਂ ਤਾਰੀਆਂ ਮੈਂ, ਸੱਤ ਤੇਰੇ ਨਾਨਕਿਆਂ ਦੀਆਂ, ਸੱਤ ਸਹੁਰਿਆਂ ਦੀਆਂ, ਸੱਤ ਨਾਨਕੇ, ਸੱਤ ਸਹੁਰਿਆਂ ਦੀਆਂ ਤੇ ਸੱਤ ਤੇਰੀਆਂ। ਇਹ ਜਪਜੀ ਸਾਹਿਬ ਦੇ ਪਾਠ ਦੀ ਕੀਮਤ ਹੈ। ਇਹ ਜੇ gurbani ਦਾ ਅਦਬ।